ਤਸ਼ਮੀਰ ਸਿੰਘ ਨਾ ਹੀ ਸਾਡਾ ਜੀ ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ ਉਹ 11 ਤਰੀਕ ਤੋਂ ਇੱਥੋਂ ਚੱਲੇ ਪਏ ਸੀ ਉਹ ਬਾਰਡਰ ਸੰਭੂ ਤੇ ਪਹੁੰਚੇ ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ ਉਹਨਾਂ ਨੂੰ ਕੁਝ ਕਰਨਾ ਸੀ ਦਿੱਲੀ ਨੂੰ ਅਸੀਂ ਅਥਰੂ ਕੈਸ ਦੇ ਗੋਲੇ ਛੱਡੇ ਉਹਨਾਂ ਨਾਲ ਦੀ ਤਬੀਅਤ ਖਰਾਬ ਹੋ ਗਈ ਤੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ ਬਾਅਦ ਯਾ ਰਜਿੰਦਰਾ ਲੈ ਕੇ ਗਏ ਰਾਤ ਦੇ ਪਰ ਉਹਨਾਂ ਨੂੰ ਸੁਬਾ ਸਿੱਧੀ ਦਾ ਜਾਮ ਪੀਣਾ ਪਿਆ ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਅਰੇ ਇਦਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰੀ ਬਣਾਤਾ ਅੱਥਰੂ ਗਏ ਬਿਸ ਗੋਲੇ ਛੋਟ ਛੋਟ ਕੇ ਗੋਲੀਆਂ ਮਾਰੀਆਂ ਕੁਝ ਜ਼ਖਮੀ ਹੋ ਗਏ ਉਹਨਾਂ ਦਾ ਸਾਹ ਘੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ ਉਹ ਸਿੱਧੀ ਦਾ ਜਾਮ ਪੀ ਗਏ ਆ ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ ਸਾਨੂੰ ਵੀ ਸਿੱਧੀਆਂ ਪਾਉਣੀਆਂ ਪੈਣਗੀਆਂ ਇਹਨਾਂ ਨੂੰ ਮੰਨਣੀ ਚਾਹੀਦੀ ਗੱਲ ਇਹ 11 ਤਰੀਕ ਤੋਂ ਹੋਏਗੀ ਕਿਹੜੀ ਜਥੇਬੰਦੀ ਨੂੰ ਹੋਈ ਸੀ ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਪਰਿਵਾਰ ਚ ਕੌਣ-ਕੌਣ ਇਹਨਾਂ ਦੀ ਪਰਿਵਾਰ ਚ ਉਹਨਾਂ ਦਾ ਅਸੀਂ ਉਹਨਾਂ ਦੇ ਭਤੀਜੇ ਆ ਤੇ ਬਾਡੇ ਪਿਤਾ ਜੀ ਡੈਥ ਹੋ ਗਈ ਹੈ ਉਹਨਾਂ ਦਾ ਛੋਟਾ ਭਰਾ ਵਾ ਤੇ ਸਾਡੇ ਕੋਲ ਹੀ ਰਹਿੰਦੇ ਸੀਗੇ ਕਿੰਨੇ ਪਹਿਲਾਂ ਵੀ ਅੰਦੋਲਨ ਚ ਪਿਛਲੇ ਅੰਦੋਲਨ ਜੀ ਦੇ ਨਾਲ ਨਾਲ ਜਾਂਦੇ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ ਕਿਹੜੀ ਨੇ ਡੈਥ ਹੋਈ ਹੈ ਗੈਸ ਕਰਨ ਲਈ ਅਥਰੂ ਗੈਸ ਕਰਨ ਲਈ ਆ ਇਹ ਡੈਡ ਬੋਡੀ ਪਤਾ ਬਣ ਗਿਆ ਡੈਡ ਬੋਡੀ ਇਹਨਾਂ ਦੀ ਕੱਲ ਤੱਕ ਸੈਂਦ ਆਊਗੀ ਸਾਡੀ ਗੱਲਬਾਤ ਹੋਈ ਉੱਥੇ ਜੱਤੀ ਬੰਦੀ ਹਾਂਜੀ ਉੱਥੇ ਹੋਈ ਆ ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ ਉਹਨਾਂ ਨਾਲ ਗੱਲ ਹੋਈ ਆ ਉਹ ਉੱਥੇ ਉਹਨਾਂ ਦੇ ਕੋਲ ਹੀ ਆ ਕਿੰਨੀ ਤਰੀਕ ਤੋਂ ਗਏ ਇਥੋਂ 11 ਤਰੀਕ ਤੋਂ ਗਏਗੇ ਕੀ ਮੰਗ ਕੀ ਕਰਦੇ ਨੇ ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ਼ ਹੋਣੇ ਚਾਹੀਦੇ ਆ ਤੇ ਬਹੁਤ ਘਰਾਂ ਮਾਤਾ ਜਿਹੜਾ ਜ਼ਮੀਨ ਬਹੁਤ ਘੱਟ ਵਾ ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਾਹ ਹੁੰਦਾ ਹੈਗਾ ਬਹੁਤ ਮੰਦੇ ਹਾਲ ਕਰਦੇ ਤੁਸੀਂ ਵੇਹੀ ਲਏ ਪਿਛਲੇ ਤੁਲਛੀ ਗਏ ਸੀ ਬਹੁਤ ਦਿੱਲੀ ਵੀ ਜਾ ਕੇ ਆਏ ਆ ਜਿੱਥੇ ਅਧੋਲਨ ਹੁੰਦਾ ਉੱਥੇ ਜਾਂਦੇ ਸੀ ਅਧੋਲਨ ਵਾਲੀ ਸਰਕਾਰ ਨੇ ਕੀ ਕਰਨ ਅਧੋਲਨ ਵਾਸਤੇ ਇਹੋ ਹੀ ਆ ਵੀ ਖਤਮ ਕਰਿਆ ਕਿਸਾਨਾਂ ਦੀਆਂ ਮੰਗਾਂ ਮੰਨ ਲੈ ਇਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ ਕਈ ਜ਼ਖਮੀ ਹੋ ਗਏ ਆ ਕਈਆਂ ਦੀ ਡੈਥ ਹੋ ਰਹੀ ਆ ਅਸੀਂ ਦੀਦਾ ਜਾਨ ਪੀ ਰਹੇ ਆ ਕਿਸ ਨੇ ਆ ਮਿਲਿਆ ਸੀ ਜੀ ਸਾਨੂੰ ਕੱਲ ਦਾ ਸਰਪੰਚ ਨੇ ਫੋਨ ਕੀਤਾ ਸੀ ਉਹਨਾਂ ਦੀ ਅਥਰੂ ਗੈਸ ਦੇ ਗੋਲਿਆਂ ਨਾਲ ਤਬੀਦ ਖਰਾਬ ਹੋ ਗਈ ਉਹਨਾਂ ਨੇ ਉੱਥੇ ਨਿੱਜੀ ਹਸਪਤਾਲ ਲੈ ਕੇ ਗਏ ਸੀ ਪਰ ਉਹਨਾਂ ਦੀ ਜਿਆਦੀ ਤਬੀਦ ਵਿਗੜਦੀ ਗਈ ਤੇ ਸਵੇਰ 5 ਵਜੇ ਉਹ ਸਿੱਧੀ ਦਾ ਜਾਮ ਪੀ ਗਿਆ ਅਰਜਿੰਦਰਾ ਹਸਪਤਾਲ ਜਾ ਗਿਆ ਪੁੱਤ ਕੀ ਨਾਮ ਦਾ ਹੈ ਜਗਿੰਦਰ ਸਿੰਘ ਹੈ ਕਿੰਨੇ ਦੇ ਤੁਹੀ ਕਿਹਾ ਦੇ ਸੀ ਮੇਰੇ ਭਰਾ ਹੀ ਕਿਦਾਂ ਦੇ ਤੁਹੀ ਦੇ ਤੁ ਉਹ ਇਹ ਦਾ ਗਿਆ ਇਹ ਨਾਲ ਬਾਰਲੇ ਗੋਲੇ ਗਾਲੇ ਛੁੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ ਇਹ ਕਿਥੇ ਕਿਸਾਨੀ ਬੋਲ ਕਿਸਾਨੀ ਦੇ ਅੰਦੋਲਨ ਚ ਗਿਆ ਹੈ ਛੋਟੇ ਤੋਂ ਵੱਡੇ ਕਿ ਛੋਟੇ ਨਹੀਂ ਵੱਡੇ ਵੱਡੇ ਤੇ ਉਹਨਾਂ ਲਈ ਇਸ ਕਰਕੇ ਮੌਤ ਹੋ ਗਈ ਕੀ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਇਹੋ ਜਿਹੀ ਗਰੀਬੀ ਤੋੜ ਤੇ ਅਸੀਂ ਬੰਨਿਆ ਵੀ ਕੋਈ ਨਾ ਕੋ ਮੇਰੇ ਕਹਿੰਦੇ ਕਿ ਜੋ ਚਿਰ ਤੇ ਜੁੜੇ ਹੈ ਜਿਵੇਂ ਕਮੇਟੀ ਦਾ ਕੋਈ ਨਹੀਂ ਆਈ ਜੀ ਜਦੋਂ ਆਂਦਾ ਉਦੋਂ ਚਲ ਜਾਈ ਦੇ ਸਰਪੰਚ ਸਾਹਿਬ ਪਿਛਲੇ ਦੋਲਨ ਚ ਗਏ ਪਿਛਲੇ ਜੀ ਵੀ ਜਾਂਦੇ ਰਹੇ ਆ ਉਹ ਨੂੰ ਪਿਛਲੇ ਜੀ ਜਾਂਦੇ ਆ ਤੇ ਜਦੋਂ ਉਹਨੇ ਬਾਜ਼ ਮਾਰਨੀ ਉਦੋਂ ਅਹੀਂ ਜਾਣਾ ਕਿੰਨੀ ਉਮਰ ਸੀ ਉਹਨਾਂ ਦੀ ਉਹਨਾਂ ਦੀ ਉਮਰ ਹੋਣੀ ਆ 70 75 ਜਾਂ 80 ਹਾਂਜੀ ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਦੇਥੋਂ ਕੀ ਬੁਨਾਈ ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਜੀ ਜੀ ਸੁਵੇਰੀ ਅਗਲਾ ਅੰਦਾਜ਼ੇ ਨੰਬਰ ਸੀ